ਅੱਜ ਬੜਾ ਮੇਰੇ ਲਈ ਬੜਾ ਭਾਵਨਾਵਾਂ ਭਰਿਆ ਦਿਨ ਹੈ। ਅੱਜ ਮੇਰੇ ਪਿਤਾ ਜੀ ਸਵਰਗੀ ਸ਼੍ਰੀ ਖੁਸ਼ਹਾਲ ਬਹਿਲ ਜੀ ਦਾ 98ਵਾਂ ਜਨਮ ਦਿਨ ਹੈ, ਜੋ ਅਸੀਂ ਪਿਛਲੇ ਕਈ ਸਾਲਾਂ ਤੋਂ ਬਤੌਰ ਸਮਰਪਣ ਦਿਵਸ ਦੇ ਤੌਰ ਤੇ ਉਹਨੂੰ ਮਨਾਉਂਦੇ ਆ ਔਰ ਇਸ ਦਿਨ ਉਹਨਾਂ ਦੀਆਂ ਯਾਦਾਂ ਤੇ ਹਮੇਸ਼ਾ ਹੀ ਮੇਰੇ ਪਲ ਮੇਰੇ ਅੰਗ ਸੰਗ ਰਹਿੰਦੀਆਂ ਨੇ। ਔਰ ਅੱਜ ਇਸ ਦਿਨ ਦੇ ਉੱਪਰ ਵੱਖਰੇ ਵੱਖਰੇ ਤਰ੍ਹਾਂ ਦੀ ਐਕਟੀਵਿਟੀਜ਼ ਕਰਕੇ ਉਹਨਾਂ ਨੂੰ ਯਾਦ ਵੀ ਕਰੀਦਾ ਔਰ ਜਿਹੜੀ ਗੁੜ੍ਹਤੀ ਸਾਨੂੰ ਦੇ ਕੇ ਗਏ ਨੇ, ਉਹਨੂੰ ਦੁਹਰਾਉਣ ਦੀ ਹਮੇਸ਼ਾ ਅਹਿਦ ਵੀ ਲੈਂਦੇ ਆ ਔਰ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਲਈ ਉਹਨਾਂ ਤੋਂ ਸ਼ਕਤੀ ਵੀ ਮੰਗਦੇ ਆ ਤੇ ਪਰਮਾਤਮਾ ਦਾ ਆਸ਼ੀਰਵਾਦ ਵੀ ਮੰਗਦੇ ਆ। ਮੇਰੀ ਤੀਜੀ ਪੀੜ੍ਹੀ ਪਬਲਿਕ ਲਾਈਫ ਦੇ ਵਿੱਚ ਹੈਗੀ ਆ ਔਰ ਚਾਹੇ ਉਹ ਮੇਰੇ ਦਾਦਾ ਜੀ ਦੀ ਰਾਜਨੀਤੀ ਸੀ ਜਾਂ ਮੇਰੇ ਪਿਤਾ ਜੀ ਦੀ, ਉਹਨਾਂ ਦੀ ਰਾਜਨੀਤੀ ਕੇਵਲ ਲੋਕਾਂ ਦੀ ਸੇਵਾ ਵੱਲ ਸਮਰਪਿਤ ਸੀ। ਸੇਵਾ ਔਰ ਵਿਕਾਸ ਉਹਨਾਂ ਦਾ ਉਦੇਸ਼ ਸੀਗਾ ਔਰ ਅਖਲਾਕੀ ਕਦਰਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਰੱਖਣਾ, ਉਹਨਾਂ ਨੂੰ ਅਪਣਾ ਕੇ ਲੋਕਾਂ ਤੱਕ ਪਹੁੰਚਾਉਣਾ, ਉਹ ਮੈਂ ਸਮਝਦਾ ਇੱਕ ਅਮੀਰ ਵਿਰਸਾ ਮੈਨੂੰ ਉਹ ਵਿਰਾਸਤ ਦੇ ਵਿੱਚ ਮਿਲਿਆ। ਔਰ ਮੇਰੀ ਵੀ ਇਹੀ ਕੋਸ਼ਿਸ਼ ਰਹੀ ਆ, ਅਕਾਲ ਪੁਰਖ ਵੱਲੋਂ ਕਈ ਅਹੁਦਿਆਂ ਤੇ ਸਮਾਂ ਮਿਲਿਆ ਕੰਮ ਕਰਨ ਲਈ ਔਰ ਮੈਂ ਆਪਣੀ ਕਾਰਜਸ਼ੈਲੀ ਦੇ ਵਿੱਚ ਕੋਸ਼ਿਸ਼ ਕਰਕੇ ਉਹਨਾਂ ਅਖਲਾਕੀ ਕਦਰਾਂ ਕੀਮਤਾਂ ਨੂੰ ਕਾਇਮ ਰੱਖਣ ਦੀ ਕੋਸ਼ਿਸ਼ ਕੀਤੀ ਆ। ਸੋ ਮੈਂ ਸਮਝਦਾ ਵੀ ਸਾਡੇ ਬਜ਼ੁਰਗਾਂ ਦਾ ਇੱਕ ਬੜਾ ਅਮੀਰ ਵਿਰਸਾ, ਉਹਨਾਂ ਦੀ ਜ਼ਿੰਦਗੀ ਕੇਵਲ ਗੁਰਦਾਸਪੁਰ ਦੇ ਲੋਕਾਂ ਲਈ ਨਹੀਂ, ਪਰ ਸਾਰੇ ਸਮਾਜ ਦੇ ਵਿੱਚ ਉਹਨਾਂ ਦਾ ਆਪਣਾ ਇੱਕ ਸਥਾਨ ਹੈ। ਔਰ ਜਿਸ ਤਰੀਕੇ ਦੇ ਨਾਲ ਰਾਜਨੀਤੀ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਇੰਨਾ ਸਾਫ਼ ਸੁਥਰਾ ਰੱਖ ਜਾਣਾ, ਮੈਂ ਸਮਝਦਾ ਵੀ ਇਹ ਇੱਕ ਬਹੁਤ ਵੱਡੀ ਗੱਲ ਸੀਗੀ। ਸੋ ਅੱਜ ਗੁਰਦਾਸਪੁਰ ਪਬਲਿਕ ਸਕੂਲ ਵਿਖੇ ਬਲੱਡ ਡੋਨੇਸ਼ਨ ਕੈਂਪ ਲਾਇਆ ਗਿਆ। ਹੁਣ ਤੱਕ ਤਕਰੀਬਨ ਤੀਹ ਯੂਨਿਟ ਹੋ ਗਏ ਨੇ ਔਰ ਇਹ ਕੈਂਪ ਸ਼ਾਮ ਨੂੰ ਤਿੰਨ ਚਾਰ ਵਜੇ ਤੱਕ ਚੱਲਣਾ। ਉਹਦੇ ਲਈ ਮੈਂ ਜਿਹੜੀ ਸਾਡੀ ਬਲੱਡ ਡੋਨਰ ਸੁਸਾਇਟੀ ਗੁਰਦਾਸਪੁਰ ਹੈ ਔਰ ਨਾਲ ਉਹਨਾਂ ਦੇ ਸਮਾਜਿਕ ਸੇਵਾ ਅਹ, ਸੰਮਤੀ ਕਲਾਨੌਰ, ਉਹਨਾਂ ਦਾ ਵੀ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਸਹਿਯੋਗ ਦੇ ਕੇ ਅੱਜ ਇਸ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ। ਅੱਜ ਉਚੇਚੇ ਤੌਰ ਦੇ ਉੱਪਰ ਜਿਹੜੇ ਸਾਡੇ ਸ਼ਹੀਦ ਸੈਨਿਕ ਪਰਿਵਾਰ ਪਰਿਸ਼ਦ ਹੈ, ਕੁੰਵਰ ਵਿੱਕੀ ਜੀ ਦੀ ਰਹਿਨੁਮਾਈ ਥੱਲੇ, ਉਹਨਾਂ ਦੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਉਹ ਪਰਿਵਾਰ ਨੇ ਜਿਹੜੀ ਅੱਜ ਜਿੰਦਾ ਸ਼ਹੀਦ ਨੇ, ਜਿਨ੍ਹਾਂ ਨੇ ਆਪਣੇ ਬੱਚੇ, ਕਿਸੇ ਨੇ ਆਪਣਾ ਭਰਾ, ਕਿਸੇ ਨੇ ਆਪਣਾ ਪਤੀ ਇਸ ਮੁਲਕ ਦੀ ਯਕਜਹਿਤੀ ਲਈ ਵਾਰਿਆ। ਅੱਜ ਉਹਨਾਂ ਨੂੰ ਸਨਮਾਨਿਤ ਕਰਕੇ ਉਹਨਾਂ ਤੋਂ ਪ੍ਰੇਰਨਾ ਲੈਣ ਦੀ ਕੋਸ਼ਿਸ਼ ਕੀਤੀ ਆ। ਸੋ ਇਹ ਦਿਨ ਮੈਂ ਸਮਝਦਾ ਵੀ ਮੇਰੇ ਲਈ ਬੜਾ ਇੱਕ ਭਾਵਨਾਵਾਂ ਭਰਿਆ ਦਿਨ ਹੈ, ਕਿਉਂਕਿ ਮੈਂ ਹਮੇਸ਼ਾ ਆਪਣੇ ਪਿਤਾ ਜੀ ਨੂੰ ਆਪਣਾ ਰੋਲ ਮਾਡਲ ਸਮਝਦਾ ਔਰ ਜਿਸ ਵਕਤ ਕਿਤੇ ਜ਼ਿੰਦਗੀ 'ਚ ਔਖਿਆਈ ਵੀ ਆਉਂਦੀ ਆ, ਮੈਂ ਹਮੇਸ਼ਾ ਉਹਨਾਂ ਨੂੰ ਆਪਣੇ ਸੰਗ ਪਾਉਣਾ। ਮੇਰਾ ਜ਼ਿੰਦਗੀ ਦਾ ਇੱਕ ਇੱਕ ਪਲ, ਇੱਕ ਇੱਕ ਕਦਮ ਉਹਨਾਂ ਦੇ ਸਹਾਰੇ ਚੱਲਦਾ ਔਰ ਮੇਰੀ ਵੀ ਕੋਸ਼ਿਸ਼ ਇਹੀ ਆ ਕਿ ਸਮਾਜ ਦੇ ਵਿੱਚ ਵਿਚਰਦਿਆਂ, ਰਾਜਨੀਤੀ ਦੇ ਵਿੱਚ ਵਿਚਰਦਿਆਂ ਕੋਈ ਐਸਾ ਕੰਮ ਨਾ ਕਰਾਂ ਜਿਹਦੇ ਨਾਲ ਉਹ ਸਵਰਗਾਂ 'ਚ ਬੈਠੇ ਉਹਨਾਂ ਨੂੰ ਕਿਸੇ ਕਿਸਮ ਦਾ ਇਲਾਕੇ ਵੱਲੋਂ ਲਾਂਭਾ ਮਿਲੇ। ਅੱਜ ਬਹੁਤ ਵੱਡੀ ਗਿਣਤੀ ਦੇ ਵਿੱਚ ਮੇਰੇ ਸਾਰੇ ਹੀ ਸਾਥੀ, ਪਾਰਟੀ ਦੇ ਅਹੁਦੇਦਾਰ ਔਰ ਖਾਸ ਕਰ ਵੱਖ-ਵੱਖ ਜਿਹੜੀਆਂ ਐਨਜੀਓਜ਼ ਨੇ, ਭਾਵੇਂ ਉਹ ਭਾਰਤ ਵਿਕਾਸ ਪਰਿਸ਼ਦ ਆ, ਰੋਟਰੀ ਕਲੱਬ ਆ, ਬਲੱਡ ਡੋਨਰ ਸੁਸਾਇਟੀ ਆ ਔਰ ਸਮਾਜਿਕ ਗਤੀਵਿਧੀਆਂ ਸੇਵਾ ਸੁਸਾਇਟੀ ਕਲਾਨੌਰ ਆ, ਇਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਜਿਹੜੇ ਮੇਰੇ ਨਾਲ ਕਦਮ ਨਾਲ ਕਦਮ ਮਿਲਾ ਕੇ ਜਿਹੜੀ ਇੱਕ ਸਾਡੀ ਸੇਵਾ ਔਰ ਵਿਕਾਸ ਦੀ ਰਾਜਨੀਤੀ ਆ, ਉਹਦੇ ਵਿੱਚ ਮੈਨੂੰ ਹਮੇਸ਼ਾ ਸਮਰਥਨ ਵੀ ਦਿੰਦੇ ਨੇ, ਮਦਦ ਮਦਦ ਵੀ ਦਿੰਦੇ ਨੇ। ਸੋ ਮੈਂ ਗੁਰਦਾਸਪੁਰ ਪਬਲਿਕ ਸਕੂਲ ਦੇ ਸਮੁੱਚੇ ਸਟਾਫ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਅੱਜ ਇਸ ਪ੍ਰੋਗਰਾਮ ਨੂੰ ਕਾਮਯਾਬ ਕਰਨ ਲਈ ਬਹੁਤ ਮਿਹਨਤ ਕੀਤੀ ਆ। ਸੋ ਇੱਕ ਵਾਰੀ ਫੇਰ ਬਹੁਤ ਨਾਲ ਕਹਿੰਦਾ ਹੋਇਆ, ਮੈਂ ਆਪਣੇ ਇਲਾਕੇ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਔਰ ਉਸ ਅਹਿਦ ਨੂੰ ਦੁਹਰਾਉਣਾ ਕਿ ਰਾਜਨੀਤੀ ਮੇਰੀ ਕੇਵਲ ਸੇਵਾ ਲਈ ਤੇ ਵਿਕਾਸ ਲਈ ਹੋਊਗੀ। ਸੇਵਾ ਔਰ ਵਿਕਾਸ ਕਰਨਾ ਉਹੀ ਮੇਰੀਆਂ ਪਰੰਪਰਾਵਾਂ ਨੇ, ਉਹੀ ਮੈਨੂੰ ਟ੍ਰੈਡੀਸ਼ਨ ਦੇ ਵਿੱਚ ਮਿਲਿਆ, ਉਹੀ ਮੇਰਾ ਅਮੀਰ ਵਿਰਸਾ ਮੇਰੇ ਬਜ਼ੁਰਗਾਂ ਨੇ ਦਿੱਤਾ ਔਰ ਉਸ ਨੂੰ ਅੱਗੇ ਵਧਾਉਂਦਾ ਹੋਇਆ ਲੋਕਾਂ ਦੀ ਸੇਵਾ ਲਈ ਮੇਰਾ ਰੋਮ ਰੋਮ ਹਾਜ਼ਰ ਆ। ਸੋ ਇੱਕ ਵਾਰੀ ਫੇਰ ਇਲਾਕਾ ਵਾਸੀਆਂ ਦਾ ਕੋਟ ਕੋਟ ਧੰਨਵਾਦ।